ਤੁਸੀਂ ਮਾਨ ਸਾਹਿਬ ਭਾਵੇਂ ਗੁੱਸਾ ਕਰ ਜਾਓ, ਤੁਹਾਡਾ ਰਿਕਾਰਡ ਵੀ ਐਤਕੀ ਤੋੜ ਦੇਣਾ ਸੀ 2,11,000 ਜਿਹੜਾ ਵੋਟਾਂ ਵਾਲਾ, ਤੇ ਮੈਂ ਨਹੀਂ ਤੋੜਨਾ, ਇਹ ਭਰਾ ਮੇਰੇ ਤੁਸੀਂ ਤੋੜਨਾ, ਕਿਉਂਕਿ ਉਹ ਜ਼ਿਲ੍ਹਾ, ਉਹ ਲੋਕ ਸਭਾ ਜਿੱਥੇ ਤੁਸੀਂ ਆਮ ਆਦਮੀ ਪਾਰਟੀ ਦਾ ਬੂਟਾ ਲਾਇਆ, ਜਿਹਦੇ ਕਰਕੇ ਅੱਜ ਪੰਜਾਬ 'ਚ 92 ਸੀਟਾਂ ਆਈਆਂ ਨੇ। ਸੋ ਅੱਜ ਜਿਹੜਾ ਬੂਟਾ ਤੁਹਾਡਾ ਦਰਖਤ ਬਣਿਆ, ਅੱਜ ਉਹਨਾਂ ਸਾਰਿਆਂ ਪਾਰਟੀਆਂ ਦਾ ਜ਼ੋਰ ਲੱਗਿਆ ਹੋਇਆ ਵੀ ਤੁਹਾਨੂੰ ਇੱਥੋਂ ਕਿਸੇ ਤਰ੍ਹਾਂ ਹਰਾਉਣਾ। ਕਿਸੇ ਨਾਲ ਵੀ ਕੰਪੈਰੀਜ਼ਨ ਕਰਨਾ ਹੋਵੇ, ਕਿਸੇ ਸਰਕਾਰ ਨੇ ਵੀ ਪਹਿਲੇ 2 ਸਾਲਾਂ 'ਚ 25% ਕੰਮ ਵੀ ਨਹੀਂ ਕੀਤਾ। ਅਸੀਂ 43,000 ਨੌਕਰੀਆਂ ਦਿੱਤੀਆਂ। ਕੋਈ ਸਰਕਾਰ ਚੱਕ ਲਓ, ਕਿਸੇ ਨੇ ਵੀ ਪਹਿਲੇ 2 ਸਾਲਾਂ 'ਚ 43,000 ਨੌਕਰੀ ਦਿੱਤੇ ਤਾਂ ਲੋਕ ਸਾਨੂੰ ਜਮਾਂ ਵੋਟਾਂ ਨਾ ਪਾਉਣ। ਕਰਦੇ ਹੀ ਨਹੀਂ ਸੀ। ਜਦੋਂ ਲਾਸਟ ਤੇ 6 ਮਹੀਨੇ ਰਹਿੰਦੇ ਸੀ, ਉਦੋਂ ਜਾ ਕੇ ਨੌਕਰੀਆਂ ਦੇਣੀਆਂ ਸ਼ੁਰੂ ਕਰਦੇ ਸੀ, ਉਦੋਂ ਜਾ ਕੇ ਕੋਈ ਇੱਕ ਅੱਧਾ ਵਾਅਦਾ ਪੂਰਾ ਕਰਦੇ ਸੀ, ਉਦੋਂ ਜਾ ਕੇ 2-4 ਨੀਂਹ ਪੱਥਰ ਰੱਖ ਦਿੰਦੇ ਸੀ। ਇਹ ਪਹਿਲੀ ਸਰਕਾਰ ਹੈ, ਪਹਿਲੇ ਮੁੱਖ ਮੰਤਰੀ ਨੇ ਜਿਨ੍ਹਾਂ ਨੇ ਆਉਣ ਸਾਰ ਕੰਮ ਕੀਤਾ, ਤੇ ਸਾਨੂੰ ਮਾਣ ਹੈ। ਤਕੜੇ ਹੋ ਕੇ ਲੜਾਈ ਜਿਹੜੀ ਹੈ ਲੜਨੀ ਹੈ, ਤੇ ਜਿਹੜੇ ਆ ਬਾਹਰਲੇ ਜ਼ਿਲ੍ਹਿਆਂ ਤੋਂ ਆਏ ਆ ਸਾਰਿਆਂ ਨੂੰ ਇੱਥੋਂ ਭਜਾਉਣਾ ਤੇ ਤੁਹਾਡੇ ਸਿਰ ਤੇ ਜਿਹੜਾ ਉਹ ਭਜਾਉਣਾ। ਸੋ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਤੇ ਲਾਸਟ ਤੇ ਇੱਕੋ ਬੇਨਤੀ ਕਰਦਾ, ਕਿਉਂਕਿ ਮਾਨ ਸਾਹਿਬ ਜਿੰਨੇ ਉਮੀਦਵਾਰ ਨੇ, ਇਕੱਲੇ ਤੁਸੀਂ ਹੋ ਜਿਨ੍ਹਾਂ ਨੇ ਸੰਗਰੂਰ ਦੇ ਮੁੰਡੇ ਨੂੰ ਟਿਕਟ ਦਿੱਤੀ ਹੈ, ਬਾਕੀ ਸਾਰਿਆਂ ਨੇ ਬਾਹਰੋਂ ਫੜ ਫੜ ਕੇ ਜਿਹੜੇ ਉਹ ਲਿਆਂਦੇ ਆ। ਇੱਕ ਤਾਂ ਪਤਾ ਨਹੀਂ ਕਾਂਗਰਸ ਵਾਲਿਆਂ ਨੇ ਜਿਹੜੇ ਖਹਿਰਾ ਸਾਹਿਬ ਲਿਆਂਦੇ ਆ, ਜਿੰਨੇ ਇੱਥੇ ਬੈਠੇ ਆ ਮੈਨੂੰ ਲੱਗਦਾ ਇਹਨਾਂ ਨੂੰ ਕਿਸੇ ਨੂੰ ਜ਼ਿਲ੍ਹਾ ਵੀ ਪਤਾ ਹੋਊ ਵੀ ਭੁਲੱਥ ਕਿਹੜੇ ਜ਼ਿਲ੍ਹੇ ਦੇ ਵਿੱਚ ਪੈਂਦਾ। ਉਹ ਮੈਂ ਤਾਂ ਕਿਸੇ ਪੱਤਰਕਾਰ ਨੂੰ ਹੱਸਦੇ ਨੇ ਕਹਿਤਾ, ਮੈਂ ਕਿਹਾ ਵੀ ਖਹਿਰਾ ਸਾਹਿਬ 10 ਪਿੰਡਾਂ ਦੇ ਨਾਂ ਦੱਸ ਦੇਣ, ਤੇ ਤੁਸੀਂ ਦੇਖੋ ਵੀ ਤੀਜੇ ਪਿੰਡ ਤੋਂ ਬਾਅਦ ਚੌਥਾ ਪਿੰਡ ਨਹੀਂ ਦੱਸਿਆ ਗਿਆ। ਤੇ ਸਾਨੂੰ ਅੱਜ ਪਤਾ ਲੱਗਿਆ ਵੀ ਸੰਗਰੂਰ ਵੀ ਪਿੰਡ ਹੈ, ਧੂਰੀ ਵੀ ਪਿੰਡ ਹੈ, ਲਹਿਰਾ ਵੀ ਪਿੰਡ ਹੈ। ਸੋ ਭਰਾ ਮੇਰਿਓ, ਜਿਹੜਾ ਬੰਦਾ ਚੰਡੀਗੜ੍ਹੋਂ ਸੰਗਰੂਰ ਨੈਵੀਗੇਸ਼ਨ ਲਾ ਕੇ ਆਉਂਦਾ, ਉਹ ਕਿੱਥੋਂ ਸੰਗਰੂਰ ਦੇ ਲੋਕਾਂ ਦੀ ਲੜਾਈ ਲੜ ਲੂ? ਛਾਜਲੀ ਦਾ ਨਾਂ ਲਿਆ ਸੀ, ਮੈਂ ਕਹਿਣਾ ਖਹਿਰਾ ਸਾਹਿਬ ਨੂੰ ਛਾਜਲੀ ਛੱਡ ਆਓ, ਬਿਨਾਂ ਰਾਹ ਪੁੱਛੇ ਸੰਗਰੂਰ ਨਹੀਂ ਆ ਸਕਦੇ। ਉਹ ਕੀ ਸੰਗਰੂਰ ਦੇ ਲੋਕਾਂ ਦੀ ਗੱਲ ਕਰੂ? ਨਾਲੇ ਚਲੋ ਰਾਹ ਪਤਾ ਵੀ ਹੋਣ, ਪਿੰਡ ਪਤਾ ਵੀ ਹੋਣ, ਪਰ ਕੋਈ ਛਾਤੀ ਤੇ ਹੱਥ ਮਾਰਨ ਨਾਲ ਕੋਈ ਇਮਾਨਦਾਰ ਨਹੀਂ ਬਣ ਜਾਂਦਾ, ਕੋਈ ਕਰੈਕਟਰ ਸਾਫ਼ ਨਹੀਂ ਹੋ ਜਾਂਦਾ। ਅਸੀਂ 3 ਉਮੀਦਵਾਰਾਂ ਨੂੰ ਟਿਕਟਾਂ ਜਿਹੜੀਆਂ ਚਲੋ ਸਾਨੂੰ ਚੰਗੇ ਲੱਗੇ ਅਸੀਂ ਲਿਆ ਕੇ ਦੇਤੀਆਂ। ਖਹਿਰਾ ਸਾਹਿਬ ਕਹਿੰਦੇ ਆ ਜੀ ਤਿਤਲੀਆਂ ਨੂੰ ਦੇਤੀਆਂ, ਤਿਤਲੀਆਂ ਨੂੰ ਦੇਤੀਆਂ। ਜਿੱਦਣ ਤੁਸੀਂ ਸਾਡੇ ਚ ਆਏ ਸੀ, ਤੁਸੀਂ ਵੀ ਤਾਂ ਫਿਰ ਤਿਤਲੀ ਸੀ।
ਨਾਲੇ ਤਾਂ ਚਲੋ ਕੋਈ ਦੂਜੀ ਪਾਰਟੀ ਚ ਆਇਆ ਹੋਊ। ਖਹਿਰਾ ਸਾਹਿਬ, ਤੁਸੀਂ ਜੰਮੇ ਅਕਾਲੀ ਦਲ ਚ, ਫਿਰ ਕਾਂਗਰਸ ਚ ਗਏ, ਫਿਰ ਆਮ ਆਦਮੀ ਪਾਰਟੀ ਚ ਆਏ, ਫਿਰ Punjabi Ekta ਪਾਰਟੀ, ਫਿਰ ਕਾਂਗਰਸ। ਕੱਲੀ ਪੰਜਾਬ ਚੋਂ ਭਾਜਪਾ ਵੱਜਦੀ ਆ ਜਿਹਦੇ ਚ ਖਹਿਰਾ ਸਾਹਿਬ ਨਹੀਂ ਗਏ। ਜਿਹੜਾ ਬੰਦਾ 6 ਪਾਰਟੀਆਂ ਬਦਲ ਚੁੱਕਿਆ, ਉਹ ਦੂਜਿਆਂ ਨੂੰ ਕਹਿ ਰਿਹਾ ਤਿਤਲੀਆਂ। ਤੂੰ ਤਾਂ ਹੈਲੀਕਾਪਟਰ ਹੋ, ਕਦੇ ਕਿੱਥੇ ਕਦੇ ਕਿੱਥੇ। ਸੋ ਮੈਂ ਦੁਬਾਰਾ ਕਹੂੰਗਾ ਭਰਾ ਮੇਰਿਓ, ਜਿੰਨੇ ਵੀ, ਕਿਉਂਕਿ ਤੁਸੀਂ ਤਾਂ ਵਰਕਰ ਬੈਠੇ ਹੋ, ਗੱਲ ਮੀਡੀਆ 'ਚ ਜਾਣੀ ਹੈ, ਕੋਈ ਛਾਤੀ ਤੇ ਹੱਥ ਮਾਰਨ ਨਾਲ ਇਮਾਨਦਾਰ ਨਹੀਂ ਬਣ ਜਾਂਦਾ। ਇਹ ਨਹੀਂ ਵੀ ਭਾਈ ਉਹਦੀ ਨੈਤਿਕਤਾ ਬਹੁਤ ਕੋਈ ਉੱਚੀ ਹੈ, ਬੜੀਆਂ ਇਦਾਂ ਦੀਆਂ ਧਾਰਨਾ ਨੇ। ਮੈਂ ਖਹਿਰਾ ਸਾਹਿਬ ਨੂੰ ਅੱਜ ਇੱਕ ਹੋਰ ਸਵਾਲ ਵੀ ਕਰੂੰਗਾ। ਤੁਸੀਂ ਖੁਦ ਮੁਖਤਿਆਰੀ ਦੀਆਂ, ਨੈਤਿਕਤਾ ਦੀਆਂ ਗੱਲਾਂ ਜੀ, ਆਮ ਆਦਮੀ ਪਾਰਟੀ ਦਿੱਲੀਓਂ ਚੱਲਦੀ ਹੈ। ਆ ਬੈਠੇ ਆ ਮਾਨ ਸਾਹਿਬ, ਜਿੱਦਣ ਮੈਨੂੰ ਟਿਕਟ ਦਿੱਤੀ ਆ, ਬੁਲਾ ਕੇ ਪੁੱਛਿਆ ਵੀ ਮੀਤ ਲੜੇਗਾ? ਮੈਂ ਕਿਹਾ ਸਰ ਜੇ ਤੁਸੀਂ ਹੁਕਮ ਕਰੋਗੇ ਲੜੂੰਗਾ। ਤੇ ਤੁਸੀਂ ਜਿਹੜੇ ਕਹਿੰਦੇ ਸੀ ਇੱਥੇ ਹੀ ਪੰਜਾਬ 'ਚ ਫੈਸਲੇ ਕਰਨੇ ਆ, ਜਿੱਦਣ ਟਿਕਟ ਆਈ ਆਖੇ ਜੀ ਮੈਂ ਤਾਂ ਮੰਗੀ ਨਹੀਂ, ਦਿੱਲੀਓਂ ਦੇਤੀ। ਤੇ ਹੁਣ ਮਾਪਦੰਡ ਦੋਹਰੇ ਨੇ, ਕੋਈ ਨੈਤਿਕਤਾ ਨੂਤਿਕਤਾ ਨਹੀਂ, ਕੋਈ ਜ਼ਮੀਰ ਜਮੂਰ ਨਹੀਂ। ਜੇ ਜ਼ਮੀਰ ਹੁੰਦੀ, ਪਹਿਲਾ ਦੁਨੀਆ ਦਾ ਲੀਡਰ ਆਫ ਆਪੋਜੀਸ਼ਨ ਹੋਊ ਮੈਨੂੰ ਲੱਗਦਾ ਪੂਰੇ ਭਾਰਤ ਦੇ ਵਿੱਚ, ਜਿਹਨੂੰ ਨਾ ਘਰੇ ਆ ਕੇ ਜੁਆਇਨ ਕਰਵਾਇਆ, ਨਾ ਆਪਦੇ ਘਰੇ ਮੁੱਖ ਮੰਤਰੀ ਨੇ ਬੁਲਾਇਆ, ਨਾ ਰੈਲੀ ਕੀਤੀ, ਨਾ ਪ੍ਰੈਸ ਕਾਨਫਰੰਸ ਕੀਤੀ, ਹੈਲੀਪੈਡ ਤੇ ਜੁਆਇਨ ਕਰਵਾ ਲਿਆ। ਖਹਿਰਾ ਸਾਹਿਬ, ਆਪਦੇ ਦਿਲ ਤੇ ਹੱਥ ਰੱਖ ਕੇ ਦੱਸੋ, ਤੁਹਾਨੂੰ ਜਲਾਲਤ ਨਹੀਂ ਫੀਲ ਹੋਈ ਵੀ ਤੁਹਾਨੂੰ ਬੰਦਾ ਗੱਲਾਂ ਵੱਡੀਆਂ ਵੱਡੀਆਂ ਨੈਤਿਕਤਾ ਦੇ ਪਾਠ ਤੁਸੀਂ ਲੋਕਾਂ ਨੂੰ ਪੜ੍ਹਾਉਣੇ ਹੋ ਤੇ ਜਾ ਕੇ ਹੈਲੀਪੈਡ ਤੇ ਬੰਦਾ ਜੁਆਇਨ ਹੋ ਜੇ ਤੇ ਉਹ ਨੈਤਿਕਤਾ ਦੀਆਂ ਗੱਲਾਂ ਕਰੇ। ਸੋ ਭਰਾ ਮੇਰਿਓ, ਇਹ ਲੋੜ ਪੈਣ ਤੇ ਗਧੇ ਨੂੰ ਵੀ ਬਾਪੂ ਕਹਿ ਦਿੰਦੇ ਆ। ਕੈਪਟਨ ਅਮਰਿੰਦਰ ਸਿੰਘ ਦੇ ਉਲਟ ਬੋਲਦੇ ਬੋਲਦੇ ਉਹਦੀਆਂ ਲੇਲੜੀਆਂ ਕੱਢ ਕੇ ਕਾਂਗਰਸ ਦੇ ਵਿੱਚ ਗਏ। ਸੋ ਗੱਲਾਂ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਕਿਹਦਾ ਕੀ ਕਰੈਕਟਰ ਹੈ, ਕਿੰਨਾ ਕੁ ਇਮਾਨਦਾਰ ਹੈ, ਸਾਰਿਆਂ ਨੂੰ ਪਤਾ ਹੈ। ਆ ਪੰਡੋਰੀ ਸਾਹਿਬ ਬਾਰੇ ਇਹਨਾਂ ਦੇ ਪਿੰਡ ਗਏ ਸੀ ਇੱਕ ਹਲਕੇ ਚ ਹਮੀਦੀ, ਮਤਲਬ ਕਿ ਤੁਸੀਂ ਝੂਠ ਤੂਫਾਨ ਬੋਲੀ ਜਾਓਗੇ। ਅਖੇ ਜੀ ਪੰਡੋਰੀ ਬਹੁਤ ਵੱਡੀ ਕੋਠੀ ਪਾ ਰਹੇ ਹੈ ਚੰਡੀਗੜ੍ਹ, ਮੇਰੇ ਪਿੰਡ ਦੇ ਗਵਾਂਢੀ ਨੇ, ਮੈਨੂੰ ਇੰਨਾ ਵਿਸ਼ਵਾਸ ਹੈ, ਮੈਂ ਖਹਿਰਾ ਸਾਹਿਬ ਨੂੰ ਚੈਲੰਜ ਕਰਦਾ, ਇੱਕ ਮਰਲਾ ਪੰਡੋਰੀ ਸਾਹਿਬ ਦੇ ਨਾਮ ਮੋਹਾਲੀ ਜਾਂ ਚੰਡੀਗੜ੍ਹ ਚ ਦਿਖਾ ਦਿਓ, ਨਹੀਂ ਤੁਸੀਂ ਸਿਆਸਤ ਛੱਡਿਓ, ਨਹੀਂ ਮੈਂ ਛੱਡੂੰਗਾ। ਇੱਕ ਮਰਲਾ, ਮਤਲਬ ਕਿ ਸਿਰਫ ਝੂਠ ਤੂਫਾਨ ਬੋਲ ਬੋਲ ਕੇ। ਸੋ ਭਰਾ ਮੇਰਿਓ, ਆਮ ਆਦਮੀ ਪਾਰਟੀ ਤੁਹਾਡੀ ਪਾਰਟੀ ਆ, ਤੁਸੀਂ ਬਣਾਈ ਆ, ਤਕੜੇ ਹੋ ਕੇ ਲੜਾਈ ਲੜਨੀ ਆ। ਬਰਨਾਲੇ ਵਾਲੇ ਨੇ ਪਹਿਲਾਂ ਮੈਨੂੰ 2 ਵਾਰ ਜਿਤਾਇਆ ਆ, ਸਾਡੇ ਬਰਨਾਲੇ ਦਾ ਮੀਡੀਆ ਬੈਠਾ, ਮੈਂ ਕਦੇ ਸ਼ਰਾਬ ਨਹੀਂ ਵੰਡੀ, ਕਦੇ ਪੈਸਾ ਨਹੀਂ ਵੰਡਿਆ, ਤੇ ਵੱਡੇ ਵੱਡੇ ਲੋਕਾਂ ਨੂੰ ਜਿਤਾ ਕੇ ਮੈਨੂੰ ਪੰਜਾਬ ਦੀ ਵਿਧਾਨ ਸਭਾ 'ਚ ਲੋਕਾਂ ਨੇ ਪਹੁੰਚਾਇਆ। ਪਰ ਇੱਕੋ ਵਾਅਦਾ, ਜੋ ਮੈਂ ਬਰਨਾਲੇ ਦੇ ਲੋਕਾਂ ਨਾਲ ਨਿਭਾਇਆ ਤੇ ਹਰ ਸਟੇਜ ਤੋਂ ਕਹਿੰਦਾ ਰਿਹਾ ਕਿ ਮੀਤ ਨਾਲ ਕਿਸੇ ਚੀਜ਼ ਦੀ ਨਾਰਾਜ਼ਗੀ ਹੋ ਸਕਦੀ ਹੈ, ਪਰ ਇੱਕ ਲਾਂਭਾ ਮੀਤ ਦਾ ਸਾਰੀ ਜ਼ਿੰਦਗੀ ਨਹੀਂ ਆਉਂਦਾ ਕਿ ਮੀਤ ਨੇ ਇੱਕ ਨਵਾਂ ਪੈਸਾ ਸਰਕਾਰੀ ਖਾਧਾ। ਤੇ ਅੱਜ ਤੁਸੀਂ ਸਾਰੇ ਇੱਥੇ ਬੈਠੇ ਹੋ ਜ਼ਿੰਦਗੀ ਭਰ ਦਾ, ਕਿਉਂਕਿ ਤੁਸੀਂ ਲੋਕਾਂ ਨੇ ਮੇਰੀਆਂ ਬਾਹਾਂ ਬਣ ਕੇ ਲੜਾਈ ਲੜਨੀ ਹੈ। ਇਹ ਜ਼ਿੰਦਗੀ ਭਰ ਦਾ ਵਾਅਦਾ ਹੈ ਕਿ ਜਿੱਦਣ 1 ਰੁਪਈਆ ਜ਼ਿੰਦਗੀ 'ਚ ਪ੍ਰੂਵ ਹੋ ਗਿਆ ਵੀ ਮੀਤ ਨੇ ਖਾਧਾ, ਮੀਤ ਸਿਆਸਤ ਤਾਂ ਕੀ ਦੁਬਾਰਾ ਸੰਗਰੂਰ ਨਹੀਂ ਵੜਦਾ। ਇਹ ਤੁਹਾਡੇ ਸਾਰ ਨਾਲ ਵਾਅਦਾ ਹੈ। ਤਕੜੇ ਹੋ ਕੇ ਸਾਥ ਦਿਓ, ਜਿੱਤਾਂਗੇ ਤੇ ਜਾ ਕੇ ਉੱਥੇ ਲੋਕਾਂ ਦੀ ਜਿਹੜੀ ਲੜਾਈ ਹੈ ਉਹ ਲੜਾਂਗੇ ਤੇ ਪ੍ਰਮਾਤਮਾ ਮਿਹਰ ਕਰੂ, ਹੱਕ ਮੰਗਣ ਵਾਲੇ ਨਹੀਂ, ਹੱਕ ਦੇਣ ਵਾਲੇ ਆਪਾਂ ਲੋਕ ਸਭਾ ਦੇ ਵਿੱਚ ਬਣਾਂਗੇ। ਸੋ ਬਹੁਤ ਬਹੁਤ ਧੰਨਵਾਦ ਮੁੱਖ ਮੰਤਰੀ ਸਾਹਿਬ ਦਾ। ਮੈਂ ਮਾਫੀ ਚਾਹਣਾ, ਸਮਾਂ ਥੋੜਾ ਜ਼ਿਆਦਾ ਲੈ ਗਿਆ ਤੇ ਤੁਸੀਂ ਸਾਰੇ ਚੱਲ ਕੇ ਆਏ ਤੇ ਜਿਹੜੇ ਹਜ਼ਾਰਾਂ ਦੀ ਤਾਦਾਦ ਸਾਥੀ ਸਾਡੇ ਬਾਹਰ ਖੜੇ ਅੰਦਰ ਨਹੀਂ ਪਹੁੰਚ ਸਕੇ, ਮੈਂ ਅਰੇਂਜਮੈਂਟ ਘੱਟ ਹੈ, ਮੈਂ ਉਹਨਾਂ ਤੋਂ ਮਾਫੀ ਚਾਹਣਾ। ਬਹੁਤ ਬਹੁਤ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।